ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 20 ਤੋਂ 25 ਮਈ ਪੰਜਾਬ ਦੇ ਮੌਸਮ ਦੀ ਕਿ ਆਉਣ ਵਾਲੇ ਜੋ 4-5 ਦਿਨ ਹੋਣਗੇ ਵੀਰੋ, ਪੰਜਾਬ ਦਾ ਮੌਸਮ ਇਹਨਾਂ ਦਿਨਾਂ ਦੇ ਵਿੱਚ ਕਿਵੇਂ ਦਾ ਰਹਿ ਸਕਦਾ ਹੈ। ਕਿਸਾਨ ਵੀਰੋ, ਪਿਛਲੇ ਕਈ ਦਿਨਾਂ ਤੋਂ ਲੈ ਕੇ ਆਪਾਂ ਦੇਖਦੇ ਆ ਰਹੇ ਹਾਂ ਕਿ ਬਹੁਤ ਹੀ ਵੀਰੋ ਤੇਜ਼ ਲੂ ਗਰਮੀ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ, ਜਿਸ ਨੂੰ ਆਪਾਂ ਪੂਰੇ ਜ਼ੋਰਾਂ ਦੀ ਗਰਮੀ ਕਹਿ ਦਈਏ। ਐਦਾਂ ਦਾ ਮਾਹੌਲ ਵੀਰੋ ਮੌਸਮ ਪੰਜਾਬ ਦੇ ਵਿੱਚ ਬਣਿਆ ਹੋਇਆ ਤੇ ਬਾਹਰਲੇ ਵੀਰੋ ਜੋ ਕਿ ਰਾਜਸਥਾਨ ਦੇ ਖੇਤਰ ਨੇ, ਆਪਣੇ ਤੋਂ ਵੀ 1-2 ਡਿਗਰੀ ਜੋ ਟੈਂਪਰੇਚਰ ਨੇ ਵੀਰੋ ਅਪ ਹੋਏ ਹੋਏ ਨੇ। 46 ਤੋਂ 47, 48 ਡਿਗਰੀ ਤੱਕ, 47 ਤੱਕ ਵੀਰੋ ਜੋ ਰਾਜਸਥਾਨ ਦੇ ਟੈਂਪਰੇਚਰ ਪਹੁੰਚੇ ਹੋਏ ਨੇ ਤੇ ਪੰਜਾਬ ਦੇ ਵੀਰੋ ਟੈਂਪਰੇਚਰ 44, 45 ਡਿਗਰੀ ਦੇ ਆਸ-ਪਾਸ ਘੁੰਮ ਰਹੇ ਨੇ। ਸੋ ਵੀਰੋ, ਇਹ ਹੀਟ ਵੇਵ ਦੀ ਜੋ ਵਾਰਨਿੰਗ ਹੈ, ਤਕਰੀਬਨ ਆਉਂਦੇ ਇੱਕ ਹਫ਼ਤੇ ਤੱਕ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ ਕਿ ਆਉਂਦੇ ਇੱਕ ਹਫ਼ਤੇ ਤੱਕ ਵੀਰੋ ਜੋ ਪੰਜਾਬ ਦਾ ਮੌਸਮ ਆ, ਬਹੁਤ ਹੀ ਗਰਮਾਈ ਵਾਲਾ ਰਹੇਗਾ। ਸੋ ਇਸ ਕਰਕੇ ਵੀਰੋ ਜ਼ਰੂਰਤ ਹੈ, ਕੰਮਾਂ ਕਾਰਾਂ ਤੋਂ ਬਿਨਾਂ ਵੀ ਨਹੀਂ ਸਰਦਾ। ਸੋ ਪਸ਼ੂ ਪੰਛੀਆਂ ਤੋਂ ਲੈ ਕੇ ਵੀਰ ਆਪਣੀ ਫਸਲਬਾੜੀ ਤੋਂ, ਆਪਣੀ ਸਿਹਤ ਤੱਕ ਤੋਂ ਲੈ ਕੇ ਖਿਆਲ ਰੱਖਿਆ ਜਾਵੇ। ਥੋੜ੍ਹਾ ਜਿਹਾ ਸਵੇਰੇ ਸ਼ਾਮ ਹੀ ਕੰਮ ਨੂੰ ਪਹਿਲ ਦਿੱਤੀ ਜਾਵੇ, ਦੁਪਹਿਰ ਦੇ ਸਮੇਂ ਥੋੜ੍ਹੀ ਮੋਟੀ ਰੈਸਟ ਕਰ ਲਈ ਜਾਵੇ। ਸੋ ਸਿਹਤ ਲਈ ਵੀਰੋ ਇਹੋ ਚੰਗਾ ਹੋਵੇਗਾ। ਬਰਸਾਤੀ ਗਤੀਵਿਧੀਆਂ ਦੀ ਵੀਰੋ ਆਉਣ ਵਾਲੇ 5 ਦਿਨਾਂ ਦੇ ਵਿੱਚ ਕੋਈ ਐਸਾ ਸਿਸਟਮ ਬਣਨ ਦੀ ਉਮੀਦ ਨਹੀਂ ਹੈ ਜੋ ਕਿ ਸਾਰੇ ਪੰਜਾਬ ਨੂੰ ਕਵਰ ਕਰੇ, ਪੰਜਾਬ ਦਾ ਮੌਸਮ ਠੰਡਾ ਹੋ ਜਾਵੇ, ਮੌਸਮ ਦੇ ਵਿੱਚ ਆਪਾਂ ਨੂੰ ਕੁਛ ਹੱਦ ਤੱਕ ਵੀਰੋ ਸਕੂਨ ਦੇਖਣ ਨੂੰ ਮਿਲੇ, ਠੰਡ ਮਹਿਸੂਸ ਹੋਵੇ। ਇੱਦਾਂ ਦਾ ਕੋਈ ਵੀਰੋ ਸਿਸਟਮ ਆਪਾਂ ਨੂੰ ਬਣਦਾ ਨਜ਼ਰ ਨਹੀਂ ਆ ਰਿਹਾ। ਪਰ ਟੁੱਟਵੇਂ ਰੂਪ ਦੇ ਵਿੱਚ ਦੁਪਹਿਰ ਦੇ ਸਮੇਂ ਤੋਂ ਬਾਅਦ ਵੀਰੋ ਜਦੋਂ ਅਚਾਨਕ ਟੈਂਪਰੇਚਰ ਵੱਧਦੇ ਨੇ, ਜ਼ਿਆਦਾ ਗਰਮੀ ਹੁੰਦੀ ਹੈ, ਤਾਂ ਕਿਸੇ ਵੀ ਖੇਤਰਾਂ ਦੇ ਵਿੱਚ ਛੋਟੇ-ਮੋਟੇ ਗਰਜ ਚਮਕ ਵਾਲੇ ਬੱਦਲ ਬਣਦੇ ਨੇ, ਜੋ ਵੀਰੋ ਅਚਾਨਕ ਥੋੜ੍ਹੇ ਸਮੇਂ ਲਈ ਕਿਸੇ ਵੀ ਖੇਤਰ ਦੇ ਵਿੱਚ ਮੀਂਹ, ਹਨੇਰੀ, ਗਰਜ ਚਮਕ ਤੇ ਅਚਾਨਕ ਵੀਰੋ ਛਰਾਟੇਦਾਰ ਮੀਂਹ ਥੋੜ੍ਹੇ ਸਮੇਂ ਲਈ ਇੱਦਾਂ ਦੀਆਂ ਗਤੀਵਿਧੀਆਂ ਦੇ ਕੇ ਸਿਸਟਮ ਅੱਗੇ ਗੁਜ਼ਰ ਜਾਂਦਾ। ਸੋ ਇੱਦਾਂ ਦੀਆਂ ਗਤੀਵਿਧੀਆਂ ਵੀਰੋ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਕਿਸੇ ਵੀ ਸਮੇਂ ਹੋ ਸਕਦੀਆਂ ਨੇ। ਜੇਕਰ ਵੀਰੋ ਆਪਾਂ ਗੱਲ ਕਰੀਏ ਸਿਸਟਮ ਬਣਨ ਦੀ, ਸਿਸਟਮ ਫਿਲਹਾਲ ਵੀਰੋ ਕੋਈ ਵੀ ਇੱਦਾਂ ਦਾ ਬੰਗਾਲ ਦੀ ਖਾੜੀ ਜਾਂ ਅਰਬ ਸਾਗਰ ਦੇ ਵਿੱਚ ਕੋਈ ਐਸਾ ਚੱਕਰਵਾਤੀ ਤੂਫਾਨ ਵਗੈਰਾ ਸਿਸਟਮ ਵੀਰੋ ਨਹੀਂ ਹੈ ਆਉਂਦੇ 5-4 ਦਿਨ ਤੱਕ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇ। ਵੀਰੋ, ਮੌਸਮ ਕੁੱਲ ਮਿਲਾ ਕੇ ਖੁਸ਼ਕ, ਲੂ, ਗਰਮ ਹਵਾ ਤੇ ਵੀਰੋ ਟੈਂਪਰੇਚਰ 44, 45, 46 ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਜ਼ੋਰਾਂ ਦੀ ਗਰਮੀ ਜਿਹਨੂੰ ਆਪਾਂ ਕਹਿ ਦਈਏ, ਇੱਦਾਂ ਦਾ ਮਾਹੌਲ ਬਣਿਆ ਰਹੇਗਾ। ਥੋੜ੍ਹੀ ਮੋਟੀ ਠੰਡ ਦੇ ਅਸਰ ਵੀਰੋ ਉਸੇ ਖੇਤਰ ਦੇ ਵਿੱਚ ਹੀ ਬਣਨਗੇ ਜਿੱਥੇ ਕਿਤੇ ਅਚਾਨਕ ਥੋੜ੍ਹੀ ਮੋਟੀ ਗਰਜ ਚਮਕ ਜਾਂ ਮੀਂਹ ਹਨੇਰੀ ਵੀਰਾ ਇੱਦਾਂ ਦਾ ਮਾਹੌਲ ਬਣੂਗਾ। ਵੀਰੋ, ਤਕਰੀਬਨ 3 ਕੁ ਵਜੇ ਤੋਂ ਬਾਅਦ ਦਾ ਸਮਾਂ ਹੁੰਦਾ ਹੈ, 3 ਤੋਂ ਲੈ ਕੇ 5-6 ਵਜੇ ਤੱਕ ਦਾ। ਸੋ ਵੀਰੋ, ਇਹਨਾਂ ਸਮਿਆਂ ਦੇ ਵਿੱਚ ਉਹ ਅਚਾਨਕ ਜਿਹਨੂੰ ਆਪਾਂ ਗੜਬੜੀ ਕਹਿੰਦੇ ਹਾਂ, ਮੌਸਮ ਜਿਹਦੀ ਕੋਈ ਵੀਰੋ ਅਪਡੇਟ ਆਪਾਂ ਨੂੰ ਨਹੀਂ ਮਿਲਦੀ, ਉਹ ਅਚਾਨਕ ਬਣਦਾ, ਕਿਸੇ ਖੇਤਰ ਦੇ ਵਿੱਚ ਕਦੋਂ ਵੀ ਬਣਦਾ ਹੈ। ਸੋ ਵੀਰੋ, ਇੱਦਾਂ ਦੀਆਂ ਗਤੀਵਿਧੀਆਂ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਪਰ ਆਉਂਦੇ ਦਿਨਾਂ ਦੇ ਵਿੱਚ 5-4 ਦੇ ਵਿੱਚ ਵੀਰੋ ਇੱਦਾਂ ਕੋਈ ਸਿਸਟਮ ਨਹੀਂ ਹੈ ਜੋ ਸਾਰੇ ਪੰਜਾਬ ਨੂੰ ਕਵਰ ਕਰੇ ਤੇ ਪੰਜਾਬ ਦੇ ਵਿੱਚ ਇੱਕ ਠੰਡ ਦਾ ਮਾਹੌਲ ਬਣੇ। ਸੋ ਵੀਰੋ, ਜਿਵੇਂ ਵੀ ਕੋਈ ਸਿਸਟਮ ਆਉਂਦਾ ਗਾ, ਸਮੇਂ ਤੋਂ ਪਹਿਲਾਂ ਕਹਿਣੀ ਵੀਰੋ ਜੋ ਜਾਣਕਾਰੀ ਉਹ ਸਹੀ ਨਹੀਂ ਹੁੰਦੀ, ਕਿਉਂਕਿ ਵੀਰੋ 5-7 ਦਿਨ ਪਹਿਲਾਂ ਆਪਾਂ ਜਾਣਕਾਰੀ ਨਹੀਂ ਦੇ ਸਕਦੇ ਸਹੀ। ਸੋ ਵੀਰੋ, ਡੇਲੀ ਅਪਡੇਟ ਦੇ ਵਿੱਚ ਹੀ ਸਹੀ ਜਾਣਕਾਰੀ ਮਿਲਦੀ ਹੈ। ਸੋ ਆਪਾਂ ਇੱਕ ਵਾਰੀ ਅਨੁਮਾਨ ਦੇ ਆਧਾਰ 'ਤੇ ਦੱਸਤਾ ਵੀਰੋ, ਕੋਈ 5 ਦਿਨਾਂ ਦੇ ਵਿੱਚ ਕੋਈ ਸਿਸਟਮ ਐਸਾ ਨਹੀਂ ਆਵੇਗਾ। 25 ਤਰੀਕ ਤੋਂ ਬਾਅਦ ਜੈਸਾ ਮੌਸਮ ਆਵੇਗਾ, ਉਹੀ ਜਾਣਕਾਰੀ ਆਪਾਂ ਲੈ ਕੇ ਹਾਜ਼ਰ ਹੋਵਾਂਗੇ। ਮੌਸਮ ਦੀ ਸਹੀ ਅਪਡੇਟ ਲਈ ਵੀਰੋ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਆਪਾਂ ਸਮੇਂ-ਸਮੇਂ ਤੇ ਸਾਰੀ ਜਾਣਕਾਰੀ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸੋ ਸਾਰੇ ਵੀਰਾਂ ਦਾ ਧੰਨਵਾਦ ਜੀ।